ਹੋ ਵੈਰੀ ਅੱਜ ਕਿਸਾਨ ਦਾ ਬਣ ਬੈਠਾ ਡਾਢਾ, ਸਭ ਕੁਝ ਖੋਹ ਕੇ ਲੈ ਗਿਆ ਰੱਬਾ ਤੂੰ ਸਾਡਾ। ਇਉਂ ਚੜ੍ਹ ਚੜ੍ਹ ਕੇ ਤੂੰ ਆ ਰਿਹਾ ਜਿਉਂ ਜ਼ੁਲਮੀ ਹੱਲੇ, ਫੇਰਿਆ ਸੁਹਾਗਾ ਕਣਕ ਤੇ ਕੁਝ ਰਿਹਾ ਨਾ ਪੱਲੇ। ਕਿਰਤੀ ਅਤੇ ਕਿਸਾਨ ਦੇ ਤੂੰ ਖੋਹ ਲਏ ਦਾਣੇ, ਹੱਥ ਜੋੜ ਕੇ ਮੰਨ ਲਏ ਅਸੀਂ ਫਿਰ ਵੀ ਭਾਣੇ। ਦੇਣ ਵਾਲਾ ਹੀ ਖੋਹ ਗਿਆ ਜਿਸ ਤੇ ਸੀ ਆਸਾਂ, ਕਿੱਥੇ ਕਰੀਏ ਡਾਢਿਆ ਹੁਣ ਦੱਸ ਅਰਦਾਸਾਂ। ਤਾਂ ਹੀ ਸੁਣਿਆ ਆਖਦੇ ਸੀ ਹੁੰਦੇ ਸਿਆਣੇ, ਵਰਿਆ ਕਹਿੰਦੇ ਚੇਤ ਦਾ ਘਰ ਖੇਤ ਨਾ ਦਾਣੇ। ਭੈਣੀ ਬਾਗੇ ਵਾਲਿਆ ਕੋਈ ਪੇਸ਼ ਨਾ ਜਾਵੇ, ਕਿਰਤੀ ਪੱਲੇ ਪੈ ਗਏ ਹਉਕੇ ਤੇ ਹਾਵੇ। ਭੈਣੀ ਬਾਗੇ ਵਾਲਿਆ ਕੋਈ ਪੇਸ਼ ਨਾ ਜਾਵੇ, ਕਿਰਤੀ ਪੱਲੇ ਪੈ ਗਏ ਹਉਕੇ ਤੇ ਹਾਵੇ।